ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Daily Post Punjabi, ਮੈਂ ਹਾਂ ਤੁਹਾਡੇ ਨਾਲ ਭਾਰਤ ਭੂਸ਼ਣ। ਜਿਸ ਤਰ੍ਹਾਂ ਕਿ ਇੱਕ ਖਨੌਰੀ ਤੋਂ ਹੋਰ ਮੰਦਭਾਗੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈਗੀ ਹੈ, ਦਰਸ਼ਨ ਸਿੰਘ ਜਿਹੜੇ ਕਿਸਾਨ ਨੇ ਉਹਨਾਂ ਦੀ ਮੌਤ ਹੋ ਜਾਂਦੀ ਹੈਗੀ ਹੈ। ਸੋ ਪਰਿਵਾਰ ਮੈਂਬਰ ਬੈਠੇ ਨੇ, ਉਹਨਾਂ ਦਾ ਬੇਟਾ ਬੈਠਾ ਹੈ, ਕਿਉਂਕਿ ਇਸ ਸੰਘਰਸ਼ ਦੇ ਵਿੱਚ ਉਹਨਾਂ ਦੇ ਫਾਦਰ ਵਿਛੋੜਾ ਦੇ ਗਏ ਨੇ ਉਹਨਾਂ ਨੂੰ, ਕਿਉਂਕਿ ਲਗਾਤਾਰ ਸੰਘਰਸ਼ ਦੇ ਉੱਤੇ ਡਟੇ ਹੋਏ ਸੀਗੇ ਆਪਣੇ ਸਾਥੀਆਂ ਦੇ ਨਾਲ। ਸੋ ਉਹਨਾਂ ਦੇ ਸਾਥੀ ਵੀ ਇੱਥੇ ਪਹੁੰਚੇ ਹੋਏ ਨੇ, ਪਰ ਜਿਹੜਾ ਉਹਨਾਂ ਦਾ ਬੇਟਾ ਹੈਗਾ ਉਹ ਬਿਲਕੁਲ ਤੁਸੀਂ ਦੇਖ ਸਕਦੇ ਹੋ ਇਸ ਟਾਈਮ ਜਿਹੜਾ ਹੈਗਾ ਆਪਣੇ ਪਿਤਾ ਨੂੰ ਜ਼ਰੂਰ ਯਾਦ ਕਰ ਰਿਹਾ। ਤਸਵੀਰਾਂ ਨੇ ਇਹ ਪਟਿਆਲਾ ਦੇ ਰਜਿੰਦਰਾ ਹਸਪਤਾਲ ਦੀਆਂ, ਕਿਉਂਕਿ ਸ਼ਹਾਦਤ ਹੋਈ ਹੈ ਇੱਕ ਹੋਰ ਕਿਸਾਨ ਦੀ khanauri border ਦੇ ਉੱਤੇ। ਸੋ ਕਿਸਾਨ ਆਗੂ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹੈਗੇ ਆ। ਸਰ, ਕੀ ਨਾਂ ਤੁਹਾਡਾ?
ਗੁਰਸੇਵਕ ਸਿੰਘ ਹੈ ਜੀ, ਗੁਰਸੇਵਕ ਸਿੰਘ, ਪਿੰਡ ਅਮਰਗੜ੍ਹ ਜੀ।
ਜੀ ਬਾਈ ਜੀ, ਇਹ ਜਿਹੜੀ ਸ਼ਹਾਦਤ ਹੋਈ ਆ, ਕਿੱਥੋਂ ਕੀ ਗੱਲਬਾਤ ਹੋਈ ਸੀਗੀ ਸਾਰੀ?
ਇਹ khanauri border ਤੇ ਅਸੀਂ 13 ਤਰੀਕ ਨੂੰ khanauri border ਤੇ ਪਹੁੰਚੇ ਹਾਂ ਜੀ।
ਹੂੰ
21 ਤਰੀਕ ਨੂੰ ਇਹਨਾਂ ਨੇ ਜਦੋਂ ਗੋਲਾਬਾਰੀ ਕੀਤੀ ਹੈ, ਇਹਨਾਂ ਨੇ ਅਥਰੂ ਗੈਸ ਛੱਡੇ ਆ, ਉਦੋਂ ਇਹਨਾਂ ਦੀ ਸਿਹਤ ਥੋੜ੍ਹੀ ਜਿਹੀ ਖਰਾਬ ਹੋ ਗਈ ਸੀਗੀ। ਫਿਰ ਅਸੀਂ ਉੱਥੋਂ ਕੈਂਪ ਲੱਗੇ ਹੋਏ ਆ, ਉਹਨਾਂ ਤੋਂ ਦਵਾਈ ਦਵਾਈ ਲਈ, ਠੀਕ ਹੋ ਗਿਆ ਸੀ।
ਹੂੰ
ਲੇਕਿਨ 22 ਤਰੀਕ ਨੂੰ ਸ਼ਾਮ ਨੂੰ ਅਸੀਂ ਖਾਣਾ ਖੂਣਾ ਖਾ ਕੇ ਟਰਾਲੀਆਂ 'ਚ ਆਪਦੇ 'ਚ ਪੈ ਗਏ ਸੀਗੇ। ਉਦੋਂ ਬਾਅਦ ਇਹਨਾਂ ਨੇ ਇਹਦੇ ਇੱਕੋ ਦਮ ਇਹਦੀ ਸਿਹਤ ਖਰਾਬ ਹੋਈ 10 ਵਜੇ। ਜਦੋਂ ਨੂੰ ਅਸੀਂ ਐਂਬੂਲੈਂਸ ਬੁਲਾਈ, ਉਦੋਂ ਨੂੰ ਇਹ ਖਤਮ ਹੋ ਗਏ ਸੀ ਇਹਨਾਂ ਦੇ ਜੀ।
ਕਿੰਨੀ ਕੁ ਉਮਰ ਸੀਗੀ ਇਹਨਾਂ ਦੀ ਔਰ ਕਦ ਤੋਂ ਜਿਹੜਾ ਹੈਗਾ ਇਹ ਧਰਨਾ ਪ੍ਰਦਰਸ਼ਨ ਦੇ ਉੱਤੇ?
ਇਹ ਸਾਡੇ ਨਾਲ ਬਹੁਤ ਟਾਈਮ ਤੋਂ ਪਹਿਲਾਂ ਵੀ 2020 ਦੇ ਵਿੱਚ ਵੀ ਸਾਡੇ ਨਾਲ ਦਿੱਲੀ ਜਾਂਦੇ ਰਹੇ ਜੀ ਇਹ। ਉਸ ਤੋਂ ਬਾਅਦ ਇਹ ਸਾਡੇ ਨਾਲ ਜਿੱਥੇ ਵੀ ਇਹਦੀ ਲੋੜ ਪੈਂਦੀ ਸਾਨੂੰ, ਇਹ ਸਾਡੇ ਨਾਲ ਜਾਂਦੇ ਸੀਗੇ। ਹੁਣ 13 ਤਰੀਕ ਨੂੰ ਸਾਡੇ ਨਾਲ khanauri border ਤੇ ਪਹੁੰਚੇ ਸੀਗੇ।
ਜੀ, ਕਿਹੜੀ ਯੂਨੀਅਨ ਹੈਗੀ ਸਰ ਤੁਹਾਡੀ?
ਇਹ ਸਿੱਧੂਪੁਰ ਹੈ ਜੀ।
ਬੀਕੇਯੂ ਸਿੱਧੂ।
ਹਾਂ।
ਅੱਛਾ ਸਰ, ਜੇਕਰ ਗੱਲ ਕੀਤੀ ਜਾਵੇ ਘਰ ਪਰਿਵਾਰ ਚ ਕੌਣ ਕੌਣ ਹੈਗੇ ਨੇ?
ਇਹਨਾਂ ਦੀ ਇੱਕ ਬੇਟੀ ਸੀਗੀ ਜੀ, ਇੱਕ ਬੇਟਾ ਜੀ। ਬੇਟੀ ਦੀ ਸ਼ਾਦੀ ਪਹਿਲਾਂ ਹੋਈ ਸੀ, ਬੇਟੇ ਦੀ ਸ਼ਾਦੀ ਇਹ 6 ਫਰਵਰੀ ਨੂੰ ਬੇਟੇ ਦੀ ਸ਼ਾਦੀ ਹੋਈ ਹੈ ਜੀ ਇਸ ਨੂੰ।
ਇਸ 6 ਫਰਵਰੀ ਨੂੰ ਸ਼ਾਦੀ ਹੋਣੀ ਸੀਗੀ ਹੈ।
ਇਹ 6 ਫਰਵਰੀ 2024 'ਚ, ਹਾਂਜੀ।
ਸੋ ਇੱਕਦਮ ਛੱਡ ਕੇ ਜਾਣਾ ਕਿਤੇ ਨਾ ਕਿਤੇ ਪਰਿਵਾਰ ਦੇ ਉੱਤੇ,
ਪਰਿਵਾਰ ਨੂੰ ਕੀ, ਸਾਰੇ ਪਿੰਡ ਨੂੰ ਘਾਟਾ ਜੀ, ਸਾਡੇ ਨੂੰ ਜੀ, ਸਾਰੇ ਪਿੰਡ ਨੂੰ ਘਾਟਾ ਜੀ ਸਰ।
ਸੋ ਕਿਸ ਤਰ੍ਹਾਂ ਦੇਖਦੇ ਹੋ ਕਿ ਜ਼ਮੀਨ ਜਮੂਨ ਕਿੰਨੀ ਸੀ, ਕੋਈ ਕਰਜ਼ਾ ਵੀ ਸੀਗਾ?
ਜ਼ਮੀਨ 8 ਏਕੜ ਜ਼ਮੀਨ ਹੈ ਜੀ ਇਹਨਾਂ ਕੋਲੇ, ਖੇਤੀ ਕਰਦਾ ਮੁੰਡਾ ਜੀ, ਲੜਕਾ ਇਹ ਸੁਖਪ੍ਰੀਤ ਸਿੰਘ। ਤੇ ਦੂਸਰਾ ਪਰ ਪਿਓ ਦਾ ਘਾਟਾ ਤਾਂ ਝੱਲਿਆ ਨਹੀਂ ਜਾਂਦਾ ਜੀ ਭਾਵੇਂ ਜਮਾ।
ਕੋਈ ਕਰਜ਼ਾ ਵਗੈਰਾ ਵੀ ਸੀ ਇਹਨਾਂ ਤੇ?
ਕਰਜ਼ਾ 8 ਲੱਖ ਦੀ ਲਿਮਟ ਹੈ ਜੀ ਇਹਨਾਂ ਦੀ। ਦੂਸਰਾ ਜੇ ਅਸੀਂ ਗੱਲਬਾਤ ਚੱਲ ਰਹੀ, ਪਤਾ ਨਹੀਂ ਕੀਤਾ ਕਿਉਂਕਿ ਇਹ ਦੱਸ ਨਹੀਂ ਰਹੇ ਬੱਚੇ ਅਜੇ।
ਸੋ ਬਿਲਕੁਲ ਤੁਸੀਂ ਦੇਖ ਸਕਦੇ ਹੈਗੇ ਹੋ ਕਿ ਨੌਜਵਾਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਬਾਈ, ਚਲੋ ਕਿਸਾਨੀ ਅੰਦੋਲਨ ਦੇ ਵਿੱਚ ਗਏ ਸੀ ਫਾਦਰ ਸਾਹਿਬ, ਤੁਸੀਂ ਨਾਲ ਸੀਗੇ ਬਾਈ? ਥੋੜਾ ਜਿਹਾ ਸੁਪ੍ਰੀਤ।
ਨਹੀਂ ਹੋਣਾ ਜੀ।
ਸੋ ਇੱਕਦਮ 6 ਤਰੀਕ ਦਾ ਵਿਆਹ ਹੋ ਕੇ ਹਟਿਆ। ਸੋ ਪਰਿਵਾਰ ਨੂੰ ਜਿਹੜੇ ਹੈਗੇ ਇਹਨਾਂ ਦੇ ਪਿਤਾ ਜਿਹੜੇ ਨੇ ਉਹ ਧਰਨੇ ਦੇ ਵਿੱਚ ਜਿਹੜਾ ਹੈਗਾ ਸ਼ਹਾਦਤ ਪਾ ਗਏ ਨੇ, ਕਿਉਂਕਿ ਅਥਰੂ ਗੈਸ ਦੇ ਗੋਲੇ ਇੰਨੇ ਛੱਡੇ ਗਏ ਸੀਗੇ, ਕਈ ਬਜ਼ੁਰਗਾਂ ਦੇ ਉੱਤੇ ਅਸਰ ਪਿਆ। ਸੋ ਦਰਸ਼ਨ ਸਿੰਘ ਜਿਹੜੇ ਸੀਗੇ ਹਰ ਇੱਕ ਧਰਨੇ ਦੇ ਵਿੱਚ ਜਿਹੜੇ ਹੈਗੇ ਉਹ ਸ਼ਾਮਿਲ ਹੁੰਦੇ ਸੀਗੇ, ਪਰ ਕਿਤੇ ਨਾ ਕਿਤੇ ਜਿਹੜੇ ਹੈਗਾ ਪਰਿਵਾਰ ਦੇ ਉੱਤੇ ਜ਼ਰੂਰ ਇੱਕ ਵਾਰੀ ਫੇਰ ਜਿਹੜੀ ਇੱਕ ਮੁਸੀਬਤ ਦੀ ਘੜੀ ਆਈ ਹੈਗੀ ਆ, ਪਰ ਕਿਤੇ ਨਾ ਕਿਤੇ ਹੁਣ ਪਟਿਆਲਾ ਦੇ ਸਰਕਾਰੀ ਰਜਿੰਦਰਾ ਹਸਪਤਾਲ ਪਹੁੰਚੇ ਨੇ ਔਰ ਮੋਰਚਰੀ ਦੇ ਵਿੱਚ ਉਹਨਾਂ ਦੀ ਜਿਹੜੀ ਹੈਗੀ ਆ ਮ੍ਰਿਤਕ ਦੇਹ ਪਈ ਆ। ਸੋ ਕਿਤੇ ਨਾ ਕਿਤੇ ਜਿਹੜੇ ਨੌਜਵਾਨ ਨੇ, ਸੋ ਇਹਨਾਂ ਦੇ ਜਿਹੜੇ ਹੈਗਾ ਸਿਰ ਦੇ ਉੱਤੋਂ ਇਹਨਾਂ ਦੇ ਪਿਤਾ ਦਾ ਸਾਇਆ ਜ਼ਰੂਰ ਉੱਠ ਗਿਆ ਹੈ। ਸੋ ਬੜੀ ਹੀ ਇੱਕ ਹੋਰ ਜਿਹੜੀ ਮੰਦਭਾਗੀ ਖਬਰ ਹੈ ਜਿਹੜੀ ਉਹ ਨਿਕਲ ਕੇ ਸਾਹਮਣੇ ਆ ਰਹੀ ਹੈਗੀ ਆ। ਸੋ ਕਿਤੇ ਨਾ ਕਿਤੇ ਜਿਹੜੇ ਸਰਕਾਰਾਂ ਨੂੰ ਚਾਹੀਦਾ ਹੈਗਾ ਕਿ ਟੇਬਲ ਟਾਕ ਦੇ ਉੱਤੇ ਗੱਲ ਦਾ ਨਿਪਟਾਰਾ ਹੋ ਜਾਣਾ ਚਾਹੀਦਾ ਤਾਂ ਕਿ ਇਸ ਤਰ੍ਹਾਂ ਦੇ ਨਾਲ ਕਿਸੇ ਦੇ ਪਰਿਵਾਰ ਦਾ ਕੋਈ ਜੀ ਨਾ ਵਿਛੜੇ। ਸੋ ਹੋਰ ਵੀ ਅਪਡੇਟ ਦੇ ਲਈ ਬਣੇ ਰਹੋ daily post punjabi ਦੇ ਨਾਲ। ਗਰਾਊਂਡ ਜ਼ੀਰੋ ਤੋਂ ਹਰ ਇੱਕ ਜਿਹੜੀ ਹੈਗੀ ਆ ਖਬਰ ਤੁਹਾਡੇ ਤੱਕ ਅਸੀਂ ਨਸ਼ਰ ਕਰਦੇ ਰਹਾਂਗੇ। ਕੈਮਰਾਮੈਨ ਸੁਨੀਲ ਦੇ ਨਾਲ ਭਾਰਤ ਭੂਸ਼ਣ ਦੀ ਵਿਸ਼ੇਸ਼ ਰਿਪੋਰਟ।